ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸੂਬੇਦਾਰ ਕਰਤਾਰ ਸਿੰਘ ਜੀ ਧਾਲੀਵਾਲ ਸਾਹਿਬ, ਰਖੜਾ ਸਾਹਿਬ, ਉਹਨਾਂ ਦੀ ਰਖੜਾ ਪਰਿਵਾਰ ਵੱਲੋਂ ਬਰਸੀ ਮਨਾਈ ਜਾਂਦੀ ਹੈ। ਰਖੜਾ ਪਰਿਵਾਰ ਸਾਡੇ ਸਮਾਜ ਦਾ ਬਹੁਤ ਹੀ ਸਤਿਕਾਰਤ ਪਰਿਵਾਰ ਹੈ, ਜਿਸ ਪਰਿਵਾਰ ਨੇ ਸਮਾਜ ਦੇ ਲਈ, ਸਮਾਜਿਕ ਹਿੱਤਾਂ ਵਾਸਤੇ, ਧਾਰਮਿਕ ਹਿੱਤਾਂ ਵਾਸਤੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ, ਜਿਨ੍ਹਾਂ ਨੇ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਕੀਤੀ ਹੈ। ਜੇਕਰ ਤਮਿਲਨਾਡੂ ਸੁਨਾਮੀ ਆਈ ਤਾਂ ਉੱਥੇ ਪਰਿਵਾਰ ਨੇ ਇਹ ਨਹੀਂ ਵੇਖਿਆ ਵੀ ਕੌਣ ਵਸਦਾ, ਮਨੁੱਖਤਾ ਵਸਦਾ। ਉੱਥੇ 5 ਕਰੋੜ 70 ਲੱਖ ਦਾ ਇਹ ਰੁਪਈਆ ਲੈ ਕੇ ਗਏ, ਦਾਨ ਕੀਤਾ, ਲੰਗਰ ਲਾਏ, ਘਰ ਬਣਾਏ, ਮੈਡੀਕਲ ਕੈਂਪ ਲਾਏ, ਹਰ ਤਰ੍ਹਾਂ ਦੀ ਸਹੂਲਤ ਉਹਨਾਂ ਦਿੱਤੀ ਉਹ ਸੁਨਾਮੀ ਦੇ ਨਾਲ। ਜੇਕਰ ਦਿੱਲੀ ਦੀਆਂ ਸਰਹੱਦਾਂ ਤੇ ਮੋਰਚਾ ਲੱਗਿਆ, ਪੰਜਾਬ ਦੀ ਹੋਂਦ ਨੂੰ ਬਚਾਉਣ ਦਾ ਮੋਰਚਾ ਸੀ, ਕਿਸਾਨੀ ਮੋਰਚਾ ਸੀ, ਰਖੜਾ ਪਰਿਵਾਰ ਪਹੁੰਚਿਆ ਤੇ ਉਸ ਪਰਿਵਾਰ ਨੇ ਉੱਥੇ ਬਹੁਤ ਵੱਡੀ ਸੇਵਾ ਕੀਤੀ, ਟੈਂਟ ਸਿਟੀ ਬਣਾਈ, ਲੰਗਰ ਲਾਏ, ਮੈਡੀਕਲ ਸਹੂਲਤਾਂ ਦਿੱਤੀਆਂ ਤੇ ਉਹਦੇ ਨਤੀਜੇ ਵੀ ਭੁਗਤਣੇ ਪਏ, ਪਰ ਪਰਿਵਾਰ ਡਟਿਆ ਰਿਹਾ ਸੇਵਾ ਤੇ। ਪੰਜਾਬ 'ਚ ਹੜ੍ਹ ਆਏ, ਕੁਦਰਤੀ ਆਫਤ ਸੀ, ਨਾਲ ਮਨੁੱਖੀ ਗਲਤੀਆਂ ਵੀ ਸੀਗੀਆਂ, ਬਹੁਤ ਵੱਡੀ ਤਬਾਹੀ ਹੋਈ, ਪਰਿਵਾਰ ਉੱਥੇ ਪੰਜਾਬ ਨਾਲ ਖੜ੍ਹਿਆ। ਇਹਨਾਂ ਨੂੰ ਇਹ ਵਿਰਾਸਤ ਸੇਵਾ ਦੀ ਆਪਣੇ ਬਜ਼ੁਰਗਾਂ ਵੱਲੋਂ, ਸੂਬੇਦਾਰ ਕਰਤਾਰ ਸਿੰਘ ਵੱਲੋਂ ਮਿਲੀ ਸੀ। ਤੇ ਉਹਨਾਂ ਦੀ ਬਰਸੀ ਹਰ ਸਾਲ ਦੀ ਤਰ੍ਹਾਂ ਪਰਿਵਾਰ 16 ਨਵੰਬਰ ਨੂੰ ਸਰਦਾਰ surjitsinghrakhra ਸਾਹਿਬ, ਸਾਬਕਾ ਮੰਤਰੀ ਪੰਜਾਬ, ਉਹਨਾਂ ਵੱਲੋਂ, ਸਰ ਦਰਸ਼ਨ ਸਿੰਘ ਧਾਲੀਵਾਲ ਸਾਹਿਬ USA ਵਾਲੇ, ਉਹਨਾਂ ਵੱਲੋਂ, ਸਰ ਚਰਨ ਸਿੰਘ ਰਖੜਾ ਸਾਹਿਬ, ਸਾਰੇ ਸਮੁੱਚੇ ਪਰਿਵਾਰ ਵੱਲੋਂ, ਸੁੱਖੀ ਰਖੜਾ ਜੀ ਵੱਲੋਂ, ਉਹਨਾਂ ਦੇ ਪੋਤਰੇ ਵੱਲੋਂ, ਸਮੁੱਚੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਬਹੁਤ ਵੱਡੀ ਪੱਧਰ 'ਤੇ ਮਨਾਈ ਜਾਂਦੀ ਹੈ। ਇਸ ਸਾਲ ਵੀ ਇਹਨਾਂ ਨੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਉਸ ਮਹਾਨ ਸ਼ਖਸੀਅਤ ਨੂੰ, ਜਿਸ ਸ਼ਖਸੀਅਤ ਨੇ ਸੇਵਾ ਤੇ ਸਿਮਰਨ, ਸੇਵਾ ਭਾਵਨਾ ਵੀ ਜ਼ਿੰਦਗੀ ਬਤੀਤ ਕੀਤੀ ਤੇ ਉਹਨਾਂ ਦੇ ਲੀਹਾਂ ਤੇ ਪਰਿਵਾਰ ਵੀ ਅੱਜ ਪੰਜਾਬ ਦੀ ਮੁਲਕ ਦੀ ਸੇਵਾ ਕਰਦਾ ਹੈ। 16 ਨਵੰਬਰ ਨੂੰ ਪਿੰਡ ਰਖੜਾ ਵਿਖੇ ਸਵੇਰੇ 10 ਤੋਂ 12 ਵਜੇ ਤੱਕ ਉਹਨੇ ਗ੍ਰਹਿ ਵਿਖੇ ਸਮਾਗਮ ਹੋ ਰਿਹਾ, ਧਾਰਮਿਕ ਸਮਾਗਮ। ਕਿਰਪਾ ਕਰਕੇ ਦਰਸ਼ਨ ਵੀ ਦੇਣੇ ਹੈ ਤੇ ਪਰਿਵਾਰ ਨੂੰ ਸਤਿਕਾਰ ਸਹਿਤ ਬੇਨਤੀ ਵੀ ਲੰਗਰ ਪਾਣੀ ਛਕ ਕੇ ਵੀ ਜਾਣ ਦੀ ਕਿਰਪਾਲਤਾ ਕਰਨੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।